Hello guys, ਸਾਰਿਆਂ ਦਾ ਕੀ ਹਾਲ ਚਾਲ ਹੈ? Welcome to my new vlog. ਅੱਜ ਦੇ ਵਲੌਗ 'ਚ ਆਪਾਂ ਚੱਲੇ ਆ Gurdaspur ਵਾਲੇ Water park ਤੇ ਅੱਜ ਆਪਾਂ ਇਹਨੂੰ ਕੰਪੇਅਰ ਵੀ ਕਰਾਂਗੇ ਵੰਡਰਲੈਂਡ ਵਾਲੇ ਨਾਲ। ਪਰ ਇੱਕ ਗੱਲ ਹੋਰ, ਕੰਪੇਅਰ ਕਰਾਂਗੇ ਆਪਾਂ ਰੇਟ ਦੇ ਤੌਰ ਤੇ ਕਰਾਂਗੇ, ਆਪਾਂ ਪ੍ਰਾਈਸ ਦੇ ਤੌਰ ਤੇ, ਕਿਉਂਕਿ ਵੰਡਰਲੈਂਡ ਦੀ ਆਲਮੋਸਟ 1600 ਰੁਪਏ ਟਿਕਟ ਆ ਇੱਕ ਪਰ ਪਰਸਨ ਦੀ ਤੇ ਇੱਥੇ ਅਰਾਊਂਡ 750 ਦੇ ਅਰਾਊਂਡ ਆ। ਤੇ ਦੇਖਦੇ ਆਪਾਂ ਕੀ ਡਿਫਰੈਂਸ ਹੁੰਦਾ। ਉੱਥੇ ਵੀ ਬਫੇ ਹੈਗਾ, ਇੱਥੇ ਬਫੇ ਹੈਗਾ। ਉੱਥੇ 1600 ਚ ਮਿਊਜ਼ੀਅਮ ਪਾਰਕ ਵੀ ਹੈਗਾ, ਇੱਥੇ 750 ਚ ਜਸਟ ਓਨਲੀ Water park ਤੇ ਬਫੇ ਤੇ ਇੱਥੇ ਵੀ ਹੈਗਾ। ਚਲੋ ਕੰਪੇਅਰ ਕਰਾਂਗੇ, ਠੀਕ ਹੈ। ਕਿ ਇੱਥੇ ਹੁਣ Water park ਤੇ ਇਹਦੀ ਟਿਕਟ ਦੇਖਦੇ ਹੁਣ ਕੀ ਹੈ ਤੇ ਬਾਹਰ ਦੀ ਲੁੱਕ ਚੈੱਕ ਕਰੋ।
ਮੈਂਗੋਜ਼।
ਇੱਧਰਲੀ ਸਾਈਡ ਬਾਹਰ ਬਾਹਰ ਆ, ਬਾਹਰ ਬਾਹਰ ਇੱਥੇ ਆਏ ਤੇ ਇੱਧਰ ਪਾਰਕਿੰਗ ਕਰਤੀ ਆ। Water park Fun in Sun. ਇੱਥੇ ਰੂਲਸ ਵਗੈਰਾ ਦੇਖ ਲਿਖੇ ਦੇ ਆ ਤੇ ਦੇਖ ਲੈਂਦੇ ਆ, ਇੱਕ ਵਾਰੀ ਗੋ ਥਰੂ ਹੋ ਲੈਂਦੇ ਆ।
ਉਹ ਕਿਤਨੇ ਫੀਟ का है?
ਇੱਥੇ ਲਿਖਿਆ outside food, even bottle not allowed.
वो देखो, आप अगर 2.5 फीट से छोटे हो तो फ्री टिकट आप 2.5 फीट के।
ਸ਼ਰਮੇ ਚੱਲ ਚੱਲ। Tickets free for height below 2.5. 2.5 height ਕਿਹਦੀ ਹੋਏਗੀ ਯਾਰ?
छोटे बच्चे।
ਫੋਰ ਹਾਈਟ ਬਿਟਵੀਨ 2.5 ਤੇ 3.5 600 ਆ। For height above 3.5 790।
ਚਲੋ ਕਰ
Food buffet plus water park. Water pool 12.5, 2.5, 4.5, 6.5।
Wave pool.
On demand. Waves are for period for 10 minute in each. ਇਹ ਬੈਂਡ ਪਾਣੇ ਆ ਉਹਨਾਂ ਨੇ ਭਾਜੀ ਉਹਨਾਂ ਨੇ ਤੇ 790 ਰੁਪਏ ਪਰ ਪਰਸਨ ਟਿਕਟ ਲੱਗੀ ਤੇ ਐਕਸਟਰਾ ਕੈਸ਼ ਵੀ ਰੱਖਿਆ ਕੋਲ, ਕਿਉਂਕਿ ਅੰਦਰ ਜਿਹੜੇ ਲੋਕਰ ਲਾਕਰ ਹੋਣੇ ਨਾ, ਜਸਟ ਕੈਸ਼ ਹੀ ਚੱਲਦਾ ਇੱਥੇ, ਆਨਲਾਈਨ ਨਹੀਂ ਚੱਲਦਾ।
ਇਹ ਗਵਾਚੇ ਨਾ, ਮੁੜ ਕੇ ਇੱਥੇ ਜਮ੍ਹਾਂ ਕਰ।
ਇਹ ਤੁਸੀਂ ਆਪਣੇ ਹਿਸਾਬ ਨਾਲ ਪਾਈ ਦੋ। ਹਾਂ, ਇੱਧਰਲੀ ਸਾਈਡ ਰਹੇਗਾ ਸਹੀ ਹੈ ਨਾ?
ਹਾਂ, ਬਸ ਬਸ। ਜਿੱਧਰ ਮਰਜ਼ੀ ਠੀਕ, ਕੋਈ ਗੱਲ ਨਹੀਂ, ਇਹ ਵਾਟਰ ਪ੍ਰੂਫ ਹੈ।
ਗਲੇ ਗੱਲ ਤਾਂ ਨਹੀਂ ਜਾਣੀ
ਨਹੀਂ ਨਹੀਂ ਨਹੀਂ, ਕੋਈ ਗੱਲ ਨਹੀਂ। ਵੈਸੇ ਤਾਂ ਲੱਥਦਾ ਨਹੀਂ, ਜੇ ਕੋਈ ਕਈ ਵਾਰੀ ਲੱਥ ਜੇ ਤੇ ਕੋਲ ਫੜ ਲਏ ਬਸ।
ਲੱਤ ਜੇ ਤੇ। ਆਹੋ, ਜੇਬੇ 'ਚ ਪਾ ਲਾਂਗੇ।
ਹਾਂ, ਮੁੜ ਕੇ ਕੈਲਕੂਲੇਸ਼ਨ ਹੁੰਦੀ।
ਠੀਕ ਹੈ। ਜੋ ਵੀ ਰੱਖੜੀ ਬੰਨੀ ਜਾ ਕਰਦੀ।
ਤੇ ਇਹ ਤੇ ਨਾਲ ਪਤਾ ਤੁਸੀਂ ਅੰਦਰ ਗਏ ਹੋ, ਐਂਟਰੀ ਕੀਤੀ ਹੈ, ਅਗਲਿਆਂ ਨੂੰ ਪਤਾ ਜਿਹੜੇ ਅੰਦਰ ਕੰਮ ਕਰ ਰਹੇ ਆ।
ਹਾਂਜੀ। ਹਾਂਜੀ।
ਹਾਂਜੀ।
ਅੱਜ ਰਸ਼ ਹੈਗਾ ਕਿ ਜਾਂ ਹਾਲੇ?
ਨਹੀਂ, ਅਜੇ ਤੇ ਦੋ ਕੀ ਕਸਟਮਰ ਗਏ ਆ।
ਬਸ ਠੀਕ ਆ।
ਹੋਇਆ ਬਾਕੀ।
ਉਹਦੀ ਐਂਟਰੀ ਆ, ਦੇਖੋ ਜਿਰਾਫ ਲੱਗਾ ਹੋਇਆ ਤੇ ਜੇ ਵੀ ਜਿਰਾਫ ਵਰਗਾ ਲੱਗਦਾ ਆ ਤੇ ਲਾਲ ਹੋ ਕੇ ਫੋਟੋ ਖਿਚਾਉਣਾ ਚਾਹੁੰਦਾ। ਇਹ ਮਿਊਜ਼ੀਅਮ ਪਾਰਕ ਵੀ ਹੈਗਾ, ਦੇਖੋ ਬੱਚਿਆਂ ਵਾਸਤੇ ਝੂਲੇ ਆ। ਜੇ ਵੀ ਲੈ ਲਾ ਝੂਲੇ ਲੈਣੇ ਤੇ ਮੈਂ ਗੋਲ ਗੋਲ ਘੁਮਾ ਦੇਣਾ ਹੱਥ ਨਾਲ ਹੀ। ਜੋ ਇੱਥੇ ਬਹਿ ਜਹਾਜ਼ ਤੇ, ਇਸੇ ਤੁਸੀਂ ਵੀ ਬੈਠੋ ਜਹਾਜ਼ ਤੇ।
ਹੋ ਗਈ ਐਂਟਰੀ।
ਪਹਿਲੇ ਇੱਧਰੋਂ ਵੀ ਲੋਕ
ਪਹਿਲਾਂ ਹਾਂ ਇੱਥੇ ਲੋਕਰ ਹੁੰਦੇ ਸੀ, ਹੁਣ ਅੱਗੇ ਕਰ ਛੱਡੀ ਦੀ ਆ। ਵਾਓ, ਬਹੁਤ ਸੋਹਣਾ ਆ।
ਇਹ Pool ਨਵਾਂ ਬਣਿਆ ਯਾਰ।
ਨਹੀਂ, ਪਹਿਲਾਂ ਵੀ ਹੁੰਦਾ ਸੀ ਇਸ਼ੂ, ਉਹ ਹੁੰਦਾ ਸੀ ਹੁੰਦਾ ਸੀ ਯਾਰ, ਮੈਂ ਤੁਹਾਨੂੰ ਯਾਦ ਨਹੀਂ ਯਾਰ, ਮੈਨੂੰ ਯਾਦ ਆ।
ਉੱਚਾ ਨਹੀਂ ਇਹਦੇ ਤੋਂ। ਤੁਹਾਨੂੰ ਚੇਤਾ ਨਹੀਂ, ਉੱਚੇ ਨਹੀਂ ਹੈ ਮਾਸਾ ਵੀ।
ਉਹ ਯਾਰ ਉਹ
ਇੱਥੇ ਬੱਚੇ ਵੀ ਖੇਡਦੇ ਹੁੰਦੇ ਸੀ, ਆਪਾਂ ਉਹ ਉੱਥੇ ਜਾ ਕੇ ਫੋਟੋ ਖਿਚਾ ਹੁਣ ਉੱਥੇ ਡੂੰਘਾ, ਕਿਉਂਕਿ ਇਹਨਾਂ ਨੇ ਵੇਬ ਬਣਾ ਲਈ ਨਾ, ਉੱਥੇ ਡੂੰਘਾ ਹੁਣ।
ਤੇ ਕੀ ਪਤਾ ਡੂੰਘਾ ਨਾ ਹੀ ਹੋਏ। ਅੱਛਾ ਆਹੋ ਸਰ, ਠੀਕ ਹੈ ਠੀਕ ਆ। ਆਹੋ, ਇਹ ਵੇਵ Pool ਬਣਾ ਲਿਆ ਵੰਡਰਲੈਂਡ ਵਾਂਗ।
ਅਸੀਂ ਤੇ ਅਸੀਂ ਉੱਥੇ ਘੁੰਮੀ ਜਾਂਦੇ ਸੀ, ਇਹ ਨਿਆਣਿਆਂ ਵਾਲਾ ਸੀ, ਘੁੰਮ ਘੁੰਮ ਕੇ ਜਾਂਦੇ ਹੁੰਦੇ ਸੀ ਥੱਲੇ।
ਵੈਸੇ ਤਾਂ ਬਹੁਤ ਵਧੀਆ ਯਾਰ, ਆਪਣੇ ਏਰੀਆ 'ਚ ਖੁੱਲ ਗਿਆ, ਬਹੁਤ ਵਧੀਆ। 1 ਵਜੇ ਸਟਾਰਟ ਹੋਣਾ, 1 ਤੋਂ 4, ਤੇ ਬੱਫੇ ਵਗੈਰਾ ਇੱਥੇ ਲੱਗਣਾ ਆ। ਇਹਦਾ ਵੀ ਤੁਹਾਨੂੰ ਬਾਅਦ ਵਿੱਚ ਦਿਖਾਵਾਂਗੇ। Water park ਆ, ਬਹੁਤ ਵਧੀਆ ਯਾਰ। ਡੀਜੇ ਵਾਲੇ ਭਾਜੀ ਵੀ ਹੈਗੇ ਆਪਣੇ ਇੱਥੇ।
ਇਹ ਤਾਂ ਮੈਨੂੰ ਲਾਓ ਲੋਕਰ ਲੁੱਕਰ ਜਿਹੜਾ ਜਿੱਥੋਂ ਉਹ ਜਿਹਦੇ ਤੋਂ ਰੀਲ ਆਉਂਦੀ ਹੈ ਕਿ ਬੰਦਾ ਸਿੱਧਾ ਬਾਹਰ ਗਿਆ।
ਉਹ ਚੈੱਕ ਕਰੋ ਨਿਊ ਸਲਾਈਡ ਇਦਾਂ ਐ। ਆਹੋ, ਇੱਧਰੋਂ ਜਾਣਾ ਬਾਹਰ ਸਿੱਧਾ ਹੀ। ਲੋਕਰ ਦੀ ਨਵੀਂ ਲੋਕੇਸ਼ਨ ਇਹ ਆ, ਸਲਾਈਡਾਂ ਥੱਲੇ। ਕੋਸਟਿਊਮ ਮੇਲ 50 ਰੁਪਏ ਦਾ, ਕੋਸਟਿਊਮ ਫੀਮੇਲ 100 ਰੁਪਏ ਦਾ। ਨਹੀਂ ਨਹੀਂ, ਲੋਕਰ ਦਾ ਲੋਕਰ ਇੱਕ ਹੀ ਲੈਣਾ ਕਿ ਦੋ?
ਮੀਡੀਅਮ।
ਇਹ ਨਹੀਂ ਪਤਾ ਹੁਣ ਵੀ ਇਹ 40 ਆ ਤੇ ਬਸ ਇਹ ਦੋ ਹੀ ਸਾਈਜ਼ ਆ।
ਤੁਸੀਂ ਨਾ ਦੋ ਲੈ ਲਓ ਨਾ, ਜਿਹੜਾ ਆਏਗਾ ਤੇ ਉਹ ਅੱਛਾ, ਦੋਵੇਂ ਲੈ ਲਓ, ਟਰਾਈ ਕਰ ਲਿਓ ਜਿਹੜਾ ਕੰਫਰਟੇਬਲ ਹੋਏਗਾ। ਰੇਟ ਚੈੱਕ ਕਰ ਲਓ ਇੱਥੇ ਕੋਸਟਿਊਮ ਦੇ ਕੀ ਕੀ ਰੇਟ ਆ। ਫਿਟ ਆ, ਬਲੂ ਸ਼ਰਟ, ਟੀ-ਸ਼ਰਟ ਤੇ ਬਲੂ ਨਿੱਕਰ। ਇਹ ਡਰਾਈ ਫਿਟ ਵਾਲੀ ਆ ਤੇ ਮੈਂ ਘਰੋਂ ਲੈ ਕੇ ਹੀ ਆਇਆ ਸੀ। ਇਹ ਜੂਬੀ ਦੀ ਆਊਟਫਿਟ ਆ ਤੇ ਇਸ਼ੂ ਨੇ ਆਪਣੀ ਆਊਟਫਿਟ ਇੱਥੋਂ ਬਾਈ ਕੀਤੀ ਹੈ। ਫੋਨ ਲੈ ਲਿਆ ਮੈਂ ਹੁਣ Pool 'ਚ, ਰਿਸਕ ਲਿਆ ਆਇਆ ਇੱਕ, ਤੇ ਇਸ਼ੂ ਤੇ ਜੁਬੀ ਆਉਣ ਲੱਗਿਆ ਇਕੱਠੇ ਸਲਾਈਡ 'ਚ। ਦੇਖਦੇ ਆ ਹੁਣ ਕੀ ਹੁੰਦਾ। ਉਹ ਵੇਖੋ ਇਸ਼ੂ ਉੱਪਰ ਹੈਲੋ ਕਾਈ ਕਰਦੀ। ਉਹ ਵੇਖੋ, 1x ਤੇ ਬਣਾਉਣ ਲੱਗਿਆ, ਥੋੜੀ ਕਲੈਰਿਟੀ ਵੱਧ ਆਉਂਦੀ ਆ। ਤੇ ਦੇਖੋ ਇਸ਼ੂ ਨੇ ਕਿੱਥੋਂ ਆਉਂਦੇ ਆ ਹੁਣ। ਮੇਰੇ ਖਿਆਲ ਨਾਲ ਉੱਪਰਲੀ ਚੋਂ ਆਉਣਾ ਉਹਨਾਂ ਨੇ। ਬਹੁਤ ਫਨ ਕਰਦੇ ਪਏ। ਰਸ਼ ਮਾਸਾ ਵੀ ਨਹੀਂ ਹੈਗਾ, 5-6 ਫੈਮਲੀਆਂ ਹੀ ਆ ਬਸ, ਤੇ ਬਹੁਤ ਵਧੀਆ ਆ। Let's see ਗੋਤਾ ਲੱਗਦਾ ਕਿ ਨਹੀਂ ਲੱਗਦਾ। ਇਹ ਵੀ ਸਵਿਮਿੰਗ ਕਰਦੇ ਪਏ ਆ। ਇਹ ਆਉਣ ਲੱਗੀ ਆ ਸਲਾਈਡ ਸ਼ਾਇਦ। ਉਹ ਆਹ ਵਾਲੀ ਸਲਾਈਡ ਲੈਣ ਲੱਗੇ ਆ। ਅੱਛਾ, ਗੈਟ it. ਕਹਿ ਰਹੇ ਆ ਕਿ ਇੱਥੇ Pool 'ਚ ਨਾ ਉਹ ਪਏ ਦੇ ਆ, ਉਹ ਕੀ ਕਹਿੰਦੇ ਉਹਨੂੰ, ਜੋ ਵੀ ਕਹਿੰਦੇ ਆ, ਹਵਾ ਵਾਲਾ ਜਿਹੜਾ ਬੈਗ ਹੁੰਦਾ ਆ।
ਇਹ ਕੱਢਣਾ ਵਿੱਚੋਂ। ਓਹ, ਸਰਫ ਲੱਗੇਦਾ ਸ਼ਾਇਦ। ਇਹ ਕੱਢ ਲਿਆ ਬਾਹਰ। ਆ ਲੱਗੇ ਇਸ਼ੂ ਤੇ ਜੁਵੀ। Best of luck. ਓਏ ਓਏ ਓਏ, ਉਹ ਆ ਗਏ। ਵਾਹ ਇਸ਼ੂ, ਮਜ਼ਾ ਆਇਆ? ਕਿੱਦਾਂ ਦਾ ਰਿਹਾ ਫਿਰ? ਓ ਆ ਜਾਓ, ਨਿਕਲੋ ਫਿਰ ਹੁਣ ਬਾਹਰ। ਕਿੱਦਾਂ ਦਾ ਰਿਹਾ ਐਕਸਪੀਰੀਅੰਸ ਜੀ ਵੀ? ਕਿੱਦਾਂ ਦਾ ਰਿਹਾ? ਹੈ ਤਾਂ ਖਤਰਨਾਕ ਹੀ ਵੈਸੇ, ਮੈਂ ਨਹੀਂ ਲੈ ਸਕਦਾ। ਆ ਗੋਤਾ ਲਾਈਏ, ਇੱਕ ਗੋਤਾ ਲਾਈਏ। ਇਸ ਤੋਂ ਡਰ ਲੱਗਦਾ ਆ, ਪਰ ਮੈਂ ਇੱਕ ਲੈਣ ਲੱਗਿਆ ਹੁਣ ਛੋਟੀ ਜਿਹੀ ਸਲਾਈਡ। ਆਹ ਵਾਲੀ ਸਲਾਈਡ ਲੈਣ ਲੱਗਿਆ। ਓ ਜੁਵੀ, ਬਾਰਿਸ਼ ਵੀ ਆਉਣ ਲੱਗੀ ਸੀ, ਬਾਰਿਸ਼ ਆ ਗਈ। ਵਾਹ ਯਾਰ,
ਕਿੱਥੇ ਆ ਯੂਵੀ?
ਜੋ ਵੀ ਭਾਈ ਆ ਨਹੀਂ ਰਹੇ। ਓ ਗਾਣਾ ਵੀ ਸਹੀ ਲੱਗਾ। ਅੰਕਲ।
ਹੋਰ ਫਿਰ ਇਹ ਆਪਾਂ ਬਫੇ ਇੰਜੋਏ ਕਰਦੇ ਪਏ ਆ। ਸਾਰੀ ਫੈਮਿਲੀ ਬਫੇ ਇੰਜੋਏ ਕਰੇ ਕਰਦੀ ਆ। ਤੁਹਾਨੂੰ ਇੱਕ ਇੱਕ ਆਈਟਮ ਦੱਸਦਾ ਬਫੇ 'ਚ ਕੀ ਕੀ ਆ। ਆਪਾਂ ਐਂਟਰੀ 'ਚ ਲੱਗੇ ਦੇ ਆ ਗੋਲ ਗੱਫੇ। ਗੋਲ ਗੱਫੇ ਵਿੱਚ ਗੋਲ ਗੱਫਾ, ਆਲੂ ਤੇ ਸਰਵਿੰਗ ਆਪੇ ਹੀ ਆ। ਤੇ ਉਸ ਤੋਂ ਬਾਅਦ ਇੱਥੇ ਪਲੇਟਾਂ ਆ ਜਾਂਦੀਆਂ, ਚਮਚ, ਸੈਲਡ, ਅਚਾਰ, ਪਾਣੀ ਦੇ ਗਲਾਸ, ਚੌਲ ਲੱਗੇ ਦੇ ਉੱਥੇ। ਤੇ ਇਹਦੇ ਵਿੱਚ ਦਾਲ ਆ, ਇਹਦੇ ਵਿੱਚ ਵੀ ਦਾਲ ਆ, ਇਹ ਸ਼ਾਹੀ ਪਨੀਰ ਆ, ਇਹ ਚਨੇ ਸੁੱਕੇ ਡਰਾਈ ਚਨੇ, ਇਹ ਰੋਟੀ, ਇਹ ਮਨਚੂਰੀਅਨ, ਨਿਊਡਲ, ਪਾਸਤਾ, ਲਾਸਟ ਵਿੱਚ ਹਲਵਾ। ਤੇ ਇਹ ਤੁਸੀਂ ਕੋਲਡ ਡਰਿੰਕ ਲੈ ਸਕਦੇ ਹੋ ਪੈਸੇ ਦੇ ਕੇ। ਲਾਸਟ ਮੀਲ ਆਪਣਾ ਲਿਆ ਹਲਵਾ ਤੇ ਖੁਸ਼ਬੂ ਬਹੁਤ ਵਧੀਆ ਇਹਦੀ, ਦੇਸੀ ਘਿਓ ਚ ਬਣਦਾ ਆ। ਟਰਾਈ ਕਰੀਏ।
ਜੁਗੋ ਨੇ ਉਹਨੂੰ ਤੋਰ ਲੈ।
ਕੀ ਕਰ ਲਿਆ ਹੁਣ ਆਪਾਂ ਨੇ, ਫਿਰ ਵਾਪਸ ਘਰ ਨੂੰ ਚੱਲੇ ਆ ਹੁਣ। ਇੱਕ ਵਾਰ ਨਜ਼ਾਰਾ ਦੇਖ ਲਓ। ਜੇ ਵੀ ਕਹਿੰਦਾ ਗੋਲ ਗੱਪੇ ਖਾਣੇ ਆ ਤੇ ਹੁਣ ਆਪਾਂ ਗੋਲ ਗੱਪੇ ਖਾਣ ਚੱਲੇ ਆ ਮੁੜ ਕੇ। ਵਾਪਸ ਨੂੰ ਥੱਕੇ ਹੋਏ ਘਰ ਨੂੰ, 4 ਵੱਜ ਚੁੱਕੇ ਆ। ਕਾਫੀ ਟਾਈਮ ਸਪੈਂਡ ਕੀਤਾ ਇੱਥੇ ਆਪਾਂ ਨੇ। ਕਿਉਂ ਜੋ ਵੀ ਮਜ਼ਾ ਆਇਆ ਨਾ?
'Cause I'm dropping buckets. Hey, yeah, like it's nothing. Ay, earn my respect and burn.